ਲੋਕ ਕਹਿੰਦੇ ਆ, ਕਦੇ ਨੋਟ ਕੀਤਾ, ਕਦੇ ਦੇਖਿਆ ਕਿ ਲੋਕ ਮੰਗਦੇ ਤੇ ਗੁਰਦੁਆਰੇ ਸਾਹਿਬ ਜਾ ਕੇ ਜਾਂ ਮੰਦਰਾਂ ਵਿੱਚੋਂ ਏ, ਪਰ ਜਿਹੜੀਆਂ ਖੁਸ਼ੀਆਂ ਨੇ ਨਾ, ਉਹ ਠੇਕੇ ਜਾਂ ਕਲੱਬਾਂ ਵਿੱਚ ਜਾ ਕੇ ਮਨਾਉਂਦੇ ਆ। ਆਪ ਆਪ ਤੇ ਮੰਗ ਕੇ ਲੈਂਦੇ ਆ ਗੁਰਦੁਆਰਾ ਸਾਹਿਬ ਜਾਂ ਮੰਦਰ ਵਿੱਚੋਂ, ਜਦੋਂ ਉਹਨਾਂ ਨੂੰ ਸਾਰਾ ਕੁਝ ਮਿਲ ਜਾਂਦਾ ਨਾ, ਫਿਰ ਉਹ ਕਲੱਬਾਂ ਵਿੱਚ ਤੇ ਠੇਕਿਆਂ 'ਚ ਜਾ ਕੇ ਮਨਾਉਂਦੇ ਆ। ਲੋਕ ਕਹਿੰਦੇ ਆ, ਬਹੁਤ ਸੁਣਿਆ ਲੋਕਾਂ ਕੋਲੋਂ, ਕਹਿੰਦੇ ਆ ਜਿਹੜੀਆਂ ਕੁੜੀਆਂ ਵਿਆਹ ਤੋਂ ਬਾਅਦ ਟਿਊਸ਼ਨ ਆਪਣੇ ਪੇਕਿਆਂ ਤੋਂ ਲੈਂਦੀਆਂ ਨੇ ਨਾ, ਉਹ ਤਲਾਕ ਦੀ ਡਿਗਰੀ ਵੀ ਬਹੁਤ ਜਲਦੀ ਲੈ ਲੈਂਦੀਆਂ ਨੇ। ਲੋਕਾਂ ਕੋਲੋਂ ਸੁਣਿਆ।